ਦਸੂਆ ਡਿਸਟ੍ਰਿਕਟ ਸ਼ਾਰਪੁਰ ਦੇ ਵਿੱਚ 15 ਅਗਸਤ ਵਾਲੇ ਦਿਨ ਇਹ ਵਾਰਦਾਤ ਹੋਈ ਸੀਗੀ ਉਸ ਨੂੰ ਬਹੁਤ ਹੀ ਸੀਰੀਅਸ ਲੈਂਦੇ ਹੋਏ ਐਸਐਸਪੀ ਸਾਹਿਬ ਨੇ ਇੱਕ ਟੀਮ ਤਿਆਰ ਕੀਤੀ ਸੀਗੀ ਜਿਹਦੇ ਵਿੱਚ ਮੈਂ ਖੁਦ ਡੀਐਸਪੀ ਸਾਹਿਬ ਸੀਏ ਸਾਡੀ ਟੀਮ ਔਰ ਐਸਐਚਓ ਦਸੂਆ ਹਰਪ੍ਰੇਮ ਜੀ ਇਹਨਾਂ ਨੇ ਬਹੁਤ ਹੀ ਮਿਹਨਤ ਕਰਕੇ ਸਾਡੀ ਟੀਮ ਨੇ ਔਰ ਜਿਹੜੇ ਸਾਡੇ ਪਹਿਲੇ ਡੀਐਸਪੀ ਸੀ ਜਗਦੀਸ਼ ਖਤਰੀ ਜੀ ਇਹਨਾਂ ਸਾਰਿਆਂ ਨੇ ਮਿਹਨਤ ਕਰਦੇ ਹੋਏ ਦੋ ਬੰਦਿਆਂ ਨੂੰ ਅਸੀਂ ਅਰੈਸਟ ਕੀਤਾ ਜਿਨ੍ਹਾਂ ਦੇ ਨਾਂ ਜਸਕਰਨ ਤੇ ਦੂਸਰੇ ਨਾਂ ਸਾਹਿਲ ਹੈਗੇ ਆ ਔਰ ਇਹਨਾਂ ਦੀ ਇੰਟਰੋਗੇਸ਼ਨ ਜਿਹੜਾ ਉਸ ਦਿਨ 골ਡ ਸੀਗਾ ਜਿੰਨਾ ਵੀ 골ਡ ਸੀਗਾ ਤੁਸੀਂ ਦੇਖ ਸਕਦੇ ਹੋ ਸਾਰਾ ਰਿਕਵਰ ਹੋ ਗਿਆ ਔਰ ਜਿਹੜੇ ਇਹਨਾਂ ਨੇ ਅਮਾਉਂਟ ਲਖਾਈ ਆ ਉਹ ਮਾਉਂਟ ਹੱਲੇ ਹੀ ਸੱਡੀ ਇਨਵੈਸਟੀਗੇਸ਼ਨ ਦਾ ਪਾਰਟ ਹੈਗੀ ਹੈ ਜਿਹੜੀ 80 ਹੈ ਕਿਉਂਕਿ ਉਹਦੇ ਚ ਜੋ ਬੰਦੇ ਅਸੀਂ ਫੜੇ ਆ ਉਹ ਵਕ ਵਕ ਸਟੇਟਮੈਂਟਾਂ ਦੇ ਰਹੇ ਆ ਔਰ ਇਹਦੇ ਚ ਜਿਹੜੀ ਸਭ ਤੋਂ ਹੈਰਾਨਗੀ ਦੀ ਗੱਲ ਹੈ ਇਹਨਾਂ ਦੇ ਨਾਲ ਹੀ ਗੱਡੀ ਦੇ ਵਿੱਚ ਇਹਨਾਂ ਦੀ ਦਰਾਣੀ ਬੈਠੀ ਸੀਗੀ ਜਿਹੜੀ ਕਿ ਜਿਹੜੇ ਬੰਦਿਆਂ ਨੇ ਸਨੇਚ ਕਰਨਾ ਸੀਗਾ ਉਹਨਾਂ ਨੂੰ ਜੋ ਹੁਣ ਇਨਟੈਰੋਗੇਸ਼ਨ ਦੇ ਸਾਹਮਣੇ ਉਹਨਾਂ ਨੂੰ ਦੱਸੀ ਆਪਣੀ ਲੋਕੇਸ਼ਨ ਦੱਸ ਰਹੇ ਸੀ ਕਿ ਮੈਂ ਅਸੀਂ ਇੱਥੇ ਆ ਗਏ ਅਸੀਂ ਬੈਂਕ ਚੋਂ ਨਿਕਲ ਆਏ ਆ ਤੁਸੀਂ ਉੱਥੇ ਆ ਜਾਓ ਅਸੀਂ ਆਹ ਰਸਤਾ ਲੈ ਲਿਆ ਜਿਹੜਾ ਪਿੰਡ ਨੂੰ ਜਾਣ ਵਾਲਾ ਔਰ ਉਹਨਾਂ ਨੂੰ ਹਰ ਇੱਕ ਇੱਕ ਦੋ ਦੋ ਮਿੰਟ ਬਾਅਦ ਅਪਡੇਟ ਦੇ ਰਹੀ ਸੀਗੀ ਉਹਦੇ ਤੇ ਚੈਟ ਕਰਕੇ ਔਰ ਉਹ ਮੋਸਟਲੀ ਸਾਨੂੰ ਉਮੀਦ ਹੈ ਵੀ ਮੋਬਾਈਲ 'ਚ ਕੁਝ ਸਾਨੂੰ ਹੋਰ ਵੀ ਚੀਜ਼ਾਂ ਮਿਲੀਆਂ ਇਹ ਜਿਹੜੀ ਸਨੇਚ ਹੋਈ ਸੀ ਇਹ ਪਰਿਵਾਰ ਦੇ ਇੱਕ ਮੈਂਬਰ ਨੇ ਦੂਜੇ ਆਪਣੀ ਜਠਾਣੀ ਦੀ 골ਡ ਹਥਿਆਉਣ ਲਈ ਪਲੱਸ ਪੈਸੇ ਹਥਿਆਉਣ ਲਈ ਇਹ ਵਾਰਦਾਤ ਕਰਾਈ ਸੀ ਜਿਸ ਦੇ ਵਿੱਚ ਹਲੇ ਤਿੰਨ ਦੋਸ਼ੀ ਹੋਰ ਹੈਗੇ ਆ ਔਰ ਇੱਕੇ ਲੇਡੀਆਂ ਵੀ ਆ ਇਹਨਾਂ ਨੂੰ ਸਾਡਾ ਅਰੈਸਟ ਕਰਨਾ ਬਾਕੀ ਹੈਗਾ ਔਰ ਸਾਡੀ ਜਿਹੜੀ ਇਹ ਵਾਰਦਾਤ ਇੱਕ ਤੀਕੇ ਨਾਲ ਕਾਫੀ ਪੈਨਿਕ ਹੋ ਗਿਆ ਸੀ ਅਸੀਂ 15 ਗੱਸਰ ਦਿਨ ਵੀ ਤੇ ਪਰ ਉਹ ਆਪ ਹੀ ਕ੍ਰੀਏਟ ਕੀਤੀ ਹੋਈ ਵਾਰਦਾਤ ਸੀ ਸਰ ਜਿਹੜੇ આરોપી ਪਕੜੇ ਗਏ ਆ ਕੀ ਨਾ ਦੇ ਪਹਿਲਾਂ ਕੋਈ ਹਿਸਟਰੀ ਰਹੀ ਹੈ ਉਹਨਾਂ ਪਰਚਾ ਨਹੀਂ ਨਵੇਂ ਮੁੰਡੇ ਆ ਜੀ ਇਹ ਨਵੇਂ ਮੁੰਡੇ ਆ ਔਰ ਇਹਸ ਲੇਡੀਜ਼ ਨਹੀਂ ਹੀ ਇਹਨਾਂ ਨੂੰ ਇੱਕ ਤਰ੍ਹਾਂ ਨਾਲ ਤਿਆਰ ਕੀਤਾ ਉਹਨੂੰ ਲਾਲਚ ਦੇ ਕੇ ਵੀ ਤੁਹਾਨੂੰ ਇੰਨੇ ਪੈਸੇ ਦਊਂਗੀ ਮੈਂ ਤਾਂ ਦਰਾਣੀ ਦਾ ਨਾਮ ਆਖੀਏ ਇਹ ਆ ਲਿਖਿਆ ਜੀ ਨਵਨੀਤ ਕੌਰ ਹੈ ਨਰੈਣਗੜ੍ਹ ਤੋਂ ਆ ਜੀ ਕੀ ਨਾਮ ਤੇ ਨਾ ਇਹਨਾਂ ਦੇ ਨਵਨੀਤ ਕੌਰ ਹੈਗਾ ਜਿਹਨੇ ਇਹ ਸਾਰੀ ਪਲੈਨਿੰਗ ਕੀਤੀ ਸੀ ਜਿਹੜੀ ਸਾਡੇ ਮਦੇਈ ਹੈਗੀ ਆ ਪੂਜਾ ਦੇਵੀ ਇਹਦੀ ਇਹ ਦਰਾਣੀ ਲੱਗਦੀ ਹੈਗੀ ਦਰਾਣੀ ਜਠਾਣੀ ਸੀਗੇ ਦੋਨੋਂ ਦੋਨੋਂ ਹੀ ਗੱਡੀ 'ਚ ਸੀਗੇ ਉਹਨਾਂ ਨੂੰ ਜਿਵੇਂ ਇਹਨਾਂ ਨੇ ਮੁੰਡਿਆਂ ਨੂੰ ਤਿਆਰ ਕੀਤਾ ਸੀ ਇਹ ਮੁੰਡਿਆਂ ਨੇ ਗਾਂ ਆਪਣੇ ਦੋਸਤ ਬੁਲਾ ਲੈ ਸੀਗੇ ਉਹ ਵੀ ਅਸੀਂ ਜਲਦੀ ਫੜ ਲਾਂਗੇ ਉਹ ਆਊਟ ਆਫ ਡਿਸਟ੍ਰਿਕਟ ਹੈਗੇ ਆ ਔਰ ਜਲਦੀ ਹੀ ਉਹਨਾਂ ਨੂੰ ਵੀ ਅਸੀਂ ਅਰੈਸਟ ਕਰ ਲਾਂਗੇ